ਕਾਤਲਾਂ ਨੂੰ ਗ੍ਰਿਫਤਾਰ ਕਰਾ ਕੇ ਰਹਾਂਗੇ। ਦੋਸ਼ੀਆਂ ਨੂੰ ਬਚਾਉਣ ਵਾਲਿਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਇਹ ਨਜਾਇਜ਼ ਸੰਬੰਧ ਸੀ ਇਹਨਾਂ ਦੀ ਮੰਗੇ ਸਿੰਘ ਦੀ ਭਰਜਾਈ ਨਾਲ।
ਮੈਂ ਹਾਂਜੀ, ਭਰਜਾਈ ਨਾਲ ਵੀ ਸੀਗੇ ਜੀ, ਗਾਹਾਂ ਹੀ ਕੁੜੀ ਨਾਲ ਵੀ ਕਰੀ ਬੈਠਾ ਗਾ ਇਹ ਧੱਕੇ ਨਾਲ।
Rampura fool ਦਾ ਇਹ ਮਾਮਲਾ ਤੁਹਾਡੇ ਰੌਂਗਟੇ ਖੜੇ ਕਰ ਸਕਦਾ ਹੈ, ਕਿਉਂਕਿ ਪਿੰਡ ਦੇ ਇੱਕ ਵਿਅਕਤੀ ਨੂੰ ਉਸਦੇ ਹੀ ਪਿੰਡ ਵਾਸੀਆਂ ਨੇ ਅਤੇ ਉਸਦੀ ਭਰਜਾਈ ਨੇ ਜ਼ਮੀਨ ਖੋਹਣ ਨੂੰ ਲੈ ਕੇ ਇੱਕ ਮਹੀਨੇ ਪਹਿਲਾਂ ਹੀ ਮਾਰ ਦਿੱਤਾ ਸੀ ਅਤੇ ਉਸ ਦੀ ਲਾਸ਼ ਨੂੰ ਖੇਤਾਂ ਦੇ ਵਿੱਚ ਦਬਾ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਇੱਕ ਮਹੀਨੇ ਬਾਅਦ ਲਾਸ਼ ਨੂੰ ਬਰਾਮਦ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੱਕਾ ਸਿੰਘ ਨੂੰ ਉਸ ਦੀ ਭਰਜਾਈ ਨੇ ਪਿੰਡ ਦੇ ਕੁਝ ਲੋਕਾਂ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਉਸ ਦੀ ਲਾਸ਼ ਨੂੰ ਖੇਤਾਂ ਦੇ ਵਿੱਚ ਦਬਾ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਵਾ ਦਿੱਤੀ ਸੀ। ਪਰ ਹੁਣ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਜਿਸ ਕਾਰਨ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਇਹਨਾਂ ਦਾ ਜੀ ਅੱਜ ਤੋਂ 10-12 ਸਾਲ ਪਹਿਲਾਂ ਜ਼ਮੀਨ ਦਾ ਰੌਲਾ ਚੱਲਦਾ ਸੀਗਾ ਜੀ ਪੂਹਲੇ ਵਾਲਿਆਂ 'ਚ। ਉਹਦੇ ਲਾਲਚ ਦੇ ਵਿੱਚ ਗੱਲ ਵੀ ਇਹਨਾਂ ਨੂੰ ਝਾਂਸਾ ਦਿੱਤਾ ਵੀ ਤੁਹਾਡਾ ਅਸੀਂ ਜ਼ਮੀਨ, ਅਸੀਂ 5 ਕਿੱਲੇ ਤੁਹਾਨੂੰ ਜ਼ਮੀਨ ਲੈ ਕੇ ਦੇ ਦਾਂਗੇ, ਤੇ ਪਟਵਾਰੀ ਇਹਨਾਂ ਤੇ ਹਾਵੀ ਹੋ ਗਏ ਇਹਨਾਂ ਦੇ ਪਰਿਵਾਰ ਤੇ। ਉਹ 5 ਕਿੱਲਿਆਂ ਦੇ ਬਦਲੇ ਗੱਲ ਮੁਕਾਈ ਇਹਨਾਂ ਨੂੰ ਕਿਵੇਂ ਕਿਵੇਂ ਕਰਕੇ ਜ਼ਮੀਨ ਇਹਨਾਂ ਨੂੰ ਦਬਾਤੀ, 5 ਕਿੱਲੇ ਇਹਨਾਂ ਨਾ ਕਰਵਾਤੀ। ਉਹਨਾਂ ਦੇ ਬਦਲੇ ਇਹਨਾਂ ਨੇ ਜਦੋਂ ਮੰਡੀ ਸਾਡੇ ਪੁੱਛੋ ਮੰਡੀ ਅਕਵਾਇਰ ਹੋਈ ਹੈ ਜ਼ਮੀਨ ਮੰਡੀ ਦੇ ਵਿੱਚ, ਦਾਣਾ ਮੰਡੀ 'ਚ, ਉਹਦੇ ਵਿੱਚੋਂ 3 ਕਿੱਲੇ ਜ਼ਮੀਨ ਦੇ ਜੀ ਇਹ ਹੜੱਪ ਗਏ ਪਟਵਾਰੀ ਰਲ ਕੇ। ਤੇ ਇਹ ਪਟਵਾਰੀ ਦੇ ਇਹ ਦੋ ਦੋ ਤਿੰਨ ਮਸਟੰਡੇ ਰੱਖੇ ਹੋਏ ਸੀਗੇ ਜੀ ਬੰਦੇ। ਪਟਵਾਰੀ ਨੇ ਉਹ ਮਸਟੰਡੇ ਗੱਲ ਮੁਕਾ ਵੀ ਇਹਨਾਂ ਦੇ ਘਰੇ ਵਾੜ ਤੇ ਵੀ ਤੁਸੀਂ ਇੱਥੇ ਮੌਜਾਂ ਲੁੱਟੋ, 24-25 ਕਿੱਲੇ ਬਾਂਹ ਇਹਨਾਂ ਕੋਲੇ, ਖਾਓ ਪੀਓ ਇੱਥੇ ਮੌਜ ਕਰੋ, ਤੁਹਾਨੂੰ ਇਹ ਘਰ ਦਿੱਤਾ। ਇਹ ਸਾਰੀ ਚਾਲ ਜਗਜੀਤ ਸਿੰਘ ਪਟਵਾਰੀ ਜਿਹੜਾ ਪਹਿਲਾਂ ਸਾਡੇ ਕਤਲ ਕੇਸ 'ਚ ਆਇਆ ਪਿਆ, ਉਹਦਾ ਹੱਥ ਆ ਜੀ ਇਹ 'ਚ। ਉਹ ਤੋਂ ਬਾਅਦ ਜੀ ਗੱਲ ਮੁਕਾ ਜਦੋਂ ਇਹ ਹਾਵੀ ਹੋ ਗਿਆ, ਇਹਨੇ ਸਾਰੇ ਪਰਿਵਾਰ ਤੇ ਕਬਜ਼ਾ ਹੀ ਕਰ ਲਿਆ, ਜਿਹੜਾ ਜੱਗਾ ਸਿੰਘ ਬੈਰੋਕੇ ਵਾਲਾ ਸਾਰੇ ਪਰਿਵਾਰ ਤੇ ਕਬਜ਼ਾ ਕਰਕੇ ਉਹ ਤੋਂ ਬਾਅਦ ਜੀ ਜਦੋਂ ਇਹ ਬੰਦਾ ਹਿਸਾਬ ਕਿਤਾਬ ਪੁੱਛਦਾ ਸੀਗਾ ਜਿਹੜਾ ਮਾਰਿਆਗਾ, ਤੇ ਇਹਦਾ ਇਹਨੇ ਕੰਡਾ ਕੱਢਤਾ ਜੀ।
ਇਹ ਗੱਲ ਤਾਂ ਜੀ ਇਹਨਾਂ ਪਹਿਲਾਂ ਰਹਿਣ ਲੱਗ ਗਿਆ, ਪਟਵਾਰੀ ਨਾਲ ਸੀਗਾ, ਪਰ ਵਾਹਣ ਦਾ ਰੌਲਾ ਚੱਲਦਾ ਸੀ, ਪਟਵਾਰੀ ਕੋਲ ਜਾਂਦੇ ਰਹੇ ਹੈਗੇ, ਰਹਿੰਦਾ ਰਿਹਾ। ਇਹਨਾਂ ਤੇ ਦਬਕ ਪਾਉਣ ਲੱਗ ਗਿਆ, ਕੋਈ ਮਾੜਾ ਮੋਟਾ ਨੇ ਕੁਛ ਵਾਹਣ ਦਾ ਨਿਮੇੜਿਆ, ਕੁਛ ਸਾਰਾ ਇਹਨਾਂ ਦਾ ਵਾਹਣ ਵੇਚ ਕੇ ਖਾ ਗਈ ਮੰਨੋ ਤੂੰ। ਇਹ ਬੰਦਾ ਇਹਨਾਂ ਨੂੰ ਲੜਦਾ ਸੀਗਾ, ਮਨ ਵੀ ਕੌਂਚਦਾ ਸੀਗਾ ਵੀ ਪੁੱਠੇ ਕੰਮ ਸੀ, ਪੁੱਠੇ ਸਿੱਧੇ ਕੰਮਾਂ ਤੋਂ ਇਹ ਕੌਂਚਦਾ ਕਰਕੇ ਇਹਨਾਂ ਨੇ ਤਾਂ ਮਾਰਿਆ ਗਿਆ।
ਇਹ ਸੰਬੰਧ ਸੀ ਇਹਨਾਂ ਦੀ ਮੰਗੇ ਸਿੰਘ ਦੀ ਭਰਜਾਈ ਨਾਲ।
ਮੈਂ ਹਾਂਜੀ, ਭਰਜਾਈ ਨਾਲ ਵੀ ਸੀਗੇ ਜੀ, ਗਾਹਾਂ ਹੀ ਕੁੜੀ ਨਾਲ ਵੀ ਕਰੀ ਬੈਠਾ ਗਾ ਇਹ ਧੱਕੇ ਨਾਲ। ਧਮਕੀ ਵੀ ਦਿੰਦਾ ਸੀ ਤੜਕੇ ਵੀ ਦੱਸੇ ਨਾ, ਤੇ ਉਹਨੂੰ ਮੈਂ ਪਾਸੇ ਕਰਕੇ ਪੁੱਛਿਆ ਗਾ, ਮੈਂ ਕਿਹਾ ਤੂੰ ਦੱਸ ਦੇ, ਤੈਨੂੰ ਮੈਂ ਮਾਰ ਨਹੀਂ ਦਿੰਦਾ, ਮੇਰਾ ਭਾਵੇਂ ਵਾਹਣ ਵਿਕ ਜੇ, ਭਾਵੇਂ ਮੈਂ ਆਪ ਮਰ ਜਾ। ਉਹਨੇ ਫੇਰ ਦੱਸਿਆ, ਫਿਰ ਉਹਨੂੰ ਧਮਕੀ ਦੇਈ ਬੈਠਾ, ਕਹਿੰਦਾ ਹੈ ਤੈਨੂੰ ਮਾਰੂੰਗਾ, ਹੈ ਤੇਰੇ ਵੱਡੇ ਮੁੰਡੇ ਨੂੰ ਚਾ ਕੇ ਮਾਰੂੰਗਾ ਜੇ ਸਾਨੂੰ ਤੂੰ ਦੱਸਤਾ ਕਿਸੇ ਨੂੰ।
ਕਹਿਣਾ ਚਾਹੁੰਦੇ ਹਾਂ, ਜਦੋਂ ਅਸੀਂ ਪੜਤਾਲ ਕਰੀਏ, ਅਸੀਂ ਉਹ ਲੜਕੀ ਤੋਂ ਪੜਤਾਲ ਕਰੀਏ, ਉਹ ਲੜਕੀ ਨੂੰ ਧਮਕੀਆਂ ਦਿੰਦੇ ਸੀਗੇ ਵੀ ਜੇ ਤੁਸੀਂ ਦੱਸਤਾ ਤਾਂ ਅਸੀਂ ਤੈਨੂੰ ਮਾਰ ਦਿਆਂਗੇ। ਅਸੀਂ ਆਖਿਆ ਤੈਨੂੰ ਅਸੀਂ ਬਚਾਵਾਂਗੇ ਤੇ ਤੂੰ ਦੱਸ। ਉਹਨੇ ਅੱਜ ਫਿਰ ਦੱਸਤਾ ਵੀ ਇਹ ਚਾਰ ਬੰਦੇ ਮਾਰਨ 'ਚ।
ਇੱਕ ਜੱਗਾ ਪਟਵਾਰੀ, ਇੱਕ ਜੱਗਾ ਬੈਰੋਕਿਆਂ ਵਾਲਾ, ਇੱਕ ਅੰਤਰ ਤੇ ਚੌਥਾ ਇੱਥੇ ਕੋਈ ਤੋਤਾ ਤਾਤਾ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਕਤਲ ਦਾ ਸਾਹਮਣੇ ਆਇਆ, ਇਹ ਤੇ ਅਸੀਂ ਮੁਕੱਦਮਾ ਦਰਜ ਕਰਤਾ ਤੇ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਡੈੱਡ ਬੋਡੀ ਜਿਸ ਖੇਤ ਵਿੱਚ ਦਬਾਈ ਹੋਈ ਸੀ, ਉਹ ਅੱਜ ਅਸੀਂ ਰਿਕਵਰ ਕਰ ਲਈ।
ਇਹ ਕਦੋਂ ਦਾ ਮਾਮਲਾ ਹੈਗਾ ਜੀ ਤੇ ਕੌਣ ਬੰਦਾ?
ਇਹ ਕਰੀਬ ਡੇਢ ਮਹੀਨੇ ਪਹਿਲਾਂ ਦਾ ਇਹ ਲਾਪਤਾ ਹੈ ਬੰਦਾ ਜੀ। ਕਤਲ ਦਾ ਇਹਨਾਂ ਦਾ ਜ਼ਮੀਨੀ ਮਾਮਲਾ ਹੈ ਜੀ, ਜ਼ਮੀਨੀ ਰੌਲਾ ਹੈ। ਲੱਗਦਾ ਹੈ ਵੀ ਜਿਸ ਤਰ੍ਹਾਂ ਇਹਨਾਂ ਦਾ ਵਿੱਚ ਕੋਈ ਇਹਦੇ ਗਲਾ ਘੁੱਟ ਕੇ ਜਾਂ ਲੱਗਿਆ ਹੋਇਆ, ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ। Rampura fool ਤੋਂ ਉਮੇਸ਼ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।